ਮੇਰਾ ਸੂਰਜ ਮੈਡੀਕਲ ਸਟੋਰ ਦੇ ਨਾਮ ਤੇ ਫਰਮ ਹੈਗੀ ਹੈ ਜੀ। ਤੋਂ ਦੋ ਤਿੰਨ ਦਿਨ ਪਹਿਲਾਂ ਕਾਲ ਆਈ ਸੀ ਮੈਨੂੰ, ਪ੍ਰਭ ਨਾਮ ਦੱਸਿਆ ਸੀ ਕੋਈ, ਉਹ ਮੈਨੂੰ ਕਹਿੰਦਾ ਸੀ ਦਸ ਲੱਖ ਰੁਪਏ ਦਾ ਇੰਤਜ਼ਾਮ ਕਰੋ। ਮੈਂ ਉਸ ਕਾਲ ਨੂੰ ਯਾਨੀ ਕਿ ਇਗਨੋਰ ਕਰਤਾ, ਯਾਨੀ ਕਿ ਮੈਂ ਕਿਹਾ ਚਲੋ ਵੈਸੇ ਕੋਈ ਕਾਲ ਆ ਗਈ ਹੋਣੀ, ਕੋਈ ਗੱਲ ਨਹੀਂ। ਉਸਨੇ ਅੱਜ ਤਿੰਨ ਚਾਰ ਦਿਨ ਬਾਅਦ ਆ ਕੇ ਦੁਕਾਨ ਦੇ ਬਾਹਰ ਆਏ, ਤਿੰਨ ਜਣੇ ਆਏ ਆ, ਮੋਟਰਸਾਈਕਲ ਦੇ ਉੱਪਰ ਹੈਗੇ ਸੀ ਤੇ ਉਹਨਾਂ ਨੇ ਆਉਂਦਿਆਂ ਹੀ ਗੋਲੀ ਫਾਇਰਿੰਗ ਸ਼ੁਰੂ ਕਰਤੀ। ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਤਿੰਨ ਪੰਜ ਫਾਇਰ ਕੀਤੇ, ਤਿੰਨ ਚੱਲੇ ਆ, ਦੋ ਮਿਸ ਹੋ ਗਏ ਆ। ਪੁਲਿਸ ਨੂੰ ਜਾਣਕਾਰੀ ਦਿੱਤੀ ਹੈ, ਹੁਣ ਇਸ ਵੇਲੇ ਆਈ ਹੈ ਪੁਲਿਸ।
ਕਿੱਦਾਂ ਦੇਖਦੇ ਹੋ, ਇੱਧਰ ਵੀ ਨਾਕਾ, ਉੱਧਰ ਵੀ ਨਾਕਾ, ਮੇਨ ਜਿਹੜਾ ਸ਼ਹਿਰ ਦੇ ਵਿੱਚ ਐਂਟਰੈਂਸ ਦਾ, ਤਾਂ ਵੀ ਇਸ ਤਰੀਕੇ ਦੇ ਹਾਲਾਤ, ਲਗਾਤਾਰ ਗੋਲੀਆਂ ਚੱਲ ਰਹੀਆਂ।
ਦੇਖੋ, ਹਾਲਾਤ ਦੇ ਉੱਪਰ ਕੀ ਕਹਿ ਸਕਦੇ ਆ, ਕੋਈ ਸੁਧਾਰ ਨਹੀਂ ਆ ਰਿਹਾ। ਸਾਰੇ ਬੰਨੇ ਨਾਕੇ ਆ, ਇਹ ਡਰਦੇ ਨਹੀਂ ਆ, ਕੀ ਕਰ ਸਕਦੇ ਆ?
ਪੁੱਤਰ ਸੂਰਜ ਭਾਨ ਵਾਸੀ ਸਰਹਾਲੀ ਰੋਡ ਤਰਨਤਾਰਨ ਦੇ ਰਹਿਣ ਵਾਲੇ। ਇਹਨਾਂ ਦਾ ਇੱਕ ਸੂਰਜ ਮੈਡੀਕਲ ਸਟੋਰ ਤਰਨਤਾਰਨ ਹੈ ਕਿ ਸਾਢੇ ਕੁ ਸੱਤ ਵਜੇ ਦੇ ਕਰੀਬ ਸ- ਕੋਈ ਤਿੰਨ ਅਣਪਛਾਤੇ ਨੌਜਵਾਨ ਆਏ ਨੇ ਮੋਟਰਸਾਈਕਲ ਤੇ ਜਿਹੜੇ ਆ ਗੋਲੀਆਂ ਚਲਾ ਕੇ ਤੇ ਦੌੜ ਗਏ ਨੇ।
ਜੀ,
ਇਹ ਫੇਰ ਅਣਪਛਾਤੇ ਨੌਜਵਾਨ ਲਿਖਾਏ ਆ, ਕੋਈ ਇਹਨਾਂ ਬਾਈ ਨੇਮ ਨਾਂ ਨਹੀਂ ਦਿੱਤਾ। ਫਿਰ ਵੀ ਅਸੀਂ ਸੀਸੀਟੀ ਕੈਮਰੇ ਵੇਖ ਕੇ ਦੋਸ਼ੀਆਂ ਦੀ ਪਛਾਣ ਕਰਕੇ ਬਣਦੀ ਕਾਰਵਾਈ।
ਲਗਾਤਾਰ ਤਰਨਤਾਰਨ ਦੇ ਵਿੱਚ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ, ਲਗਾਤਾਰ ਦੁਕਾਨਦਾਰਾਂ ਕੋਲੋਂ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਕਿ ਇੱਕ ਸੂਰਜ ਮੈਡੀਕਲ ਸਟੋਰ ਦੇ ਅ, ਨਾਮ ਦੇ ਜਿਹੜਾ ਮੈਡੀਕਲ ਸਟੋਰ ਹੈ, ਉਸ ਦੇ ਉੱਪਰ ਫਾਇਰਿੰਗ ਹੋਈ ਹੈ। ਦੱਸਦੀ ਹੈ ਕਿ ਤਕਰੀਬਨ ਦੁਕਾਨਦਾਰ ਦੱਸਿਆ ਜਾ ਰਿਹਾ ਕਿ ਪੰਜ ਰਾਊਂਡ ਫਾਇਰ ਹੋਏ ਨੇ, ਦੋ ਰਾਊਂਡ ਜਿਹੜੇ ਮਿਸ ਹੋਏ ਨੇ, ਤਿੰਨ ਰਾਊਂਡ ਜਿਹੜੇ ਉਹ ਸ਼ਟਰ ਤੇ ਲੱਗੇ ਨੇ, ਇੱਕ ਜਿਹੜਾ ਬੋਰਡ ਦੇ ਉੱਪਰ ਲੱਗਿਆ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇੱਥੇ ਫਾਇਰਿੰਗ ਕੀਤੀ ਗਈ ਹੈ। ਸੋ ਇਹ ਹੌਸਲੇ ਨੇ ਉਹਨਾਂ ਬਦਮਾਸ਼ਾਂ ਦੇ। ਅ, ਪਹਿਲਾਂ ਕਾਲ ਆਂਦੀ ਹੈ ਫਰੌਤੀ ਦੀ, ਦਸ ਲੱਖ ਰੁਪਏ ਦਾ ਇੰਤਜ਼ਾਮ ਕਰਨ ਨੂੰ ਦੁਕਾਨਦਾਰ ਨੂੰ ਕਿਹਾ ਜਾਂਦਾ, ਲੇਕਿਨ ਜਦੋਂ ਦੁਕਾਨਦਾਰ ਵੱਲੋਂ ਦੁ- ਇੰਤਜ਼ਾਮ ਨਹੀਂ ਕੀਤਾ ਜਾਂਦਾ, ਤਕਰੀਬਨ ਜਿਹੜਾ ਦੋ ਦਿਨ ਬਾਅਦ ਅੱਜ ਉੱਥੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਪਹਿਲਾਂ ਕਾਲ ਕਰਕੇ ਬਾਹਰਲੇ ਨੰਬਰ ਤੋਂ WhatsApp ਕਾਲ ਆਉਂਦੀ ਹੈ, ਪ੍ਰਭ ਨਾਮ ਦੱਸਿਆ ਜਾਂਦਾ, ਕਿਹਾ ਜਾਂਦਾ ਕਿ ਦਸ ਲੱਖ ਰੁਪਈਆ ਜਿਹੜਾ ਤੁਸੀਂ ਇਕੱਠਾ ਕਰਕੇ ਰੱਖੋ। ਸੋ ਬਿਲਕੁਲ ਕਿਤੇ ਨਾ ਕਿਤੇ ਇਹ ਅ, ਨਵਾਂ ਮਾਮਲਾ ਨਹੀਂ ਹੈ, ਬਹੁਤ ਸਾਰੇ ਮਾਮਲੇ ਇਸ ਤਰੀਕੇ ਦੇ ਹੋ ਚੁੱਕੇ ਨੇ, ਲੇਕਿਨ ਦਹਿਸ਼ਤ ਦਾ ਮਾਹੌਲ ਹੈ। ਇਸ ਤਰੀਕੇ ਨਾਲ ਸ਼ਰੇਆਮ ਦੁਕਾਨਦਾਰ ਦੇ ਅ, ਜਿਹੜਾ ਇਹ ਦਹਿਸ਼ਤ ਦਾ ਮਾਹੌਲ ਬਣਾਉਣਾ, ਦੁਕਾਨ ਦੇ ਉੱਪਰ ਗੋਲੀਆਂ ਚਲਾ ਜਾਣੀਆਂ। ਇਹ ਮੇਨ ਰੋਡ ਹੈ, ਉਧਰ ਵੀ ਪੁਲਿਸ ਦਾ ਜਿਹੜਾ ਨਾਕਾ ਹੁੰਦਾ ਹੈ, ਇਧਰੋਂ ਵੀ ਜਿਹੜਾ ਸਰਹਾਲੀ ਵੱਲ ਨੂੰ ਜਦੋਂ ਆਪਾਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਪੱਟੀ ਸਾਈਡ ਤੋਂ, ਉਧਰ ਵੀ ਪੁਲਿਸ ਦਾ ਨਾਕਾ ਹੁੰਦਾ, ਲੇਕਿਨ ਫਿਰ ਵੀ ਉਹ ਬਦਮਾਸ਼ ਜਿਹੜੇ ਨੇ ਇਸ ਤਰੀਕੇ ਨਾਲ ਮੋਟਰਸਾਈਕਲ ਸਵਾਰ ਹੋ ਕੇ ਆਉਂਦੇ ਨੇ ਤੇ ਜਿਹੜਾ ਗੋਲੀਆਂ ਚਲਾ ਦਿੰਦੇ ਨੇ। ਜ਼ਰੂਰ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਲੇਕਿਨ ਬਹੁਤ ਵੱਡੇ ਸਵਾਲੀਆ ਨਿਸ਼ਾਨ ਪੁਲਿਸ ਦੇ ਉੱਪਰ ਨੇ ਕਿ ਕਿੱਦਾਂ ਇਹ ਬਦਮਾਸ਼ ਜਿਹੜੇ ਨੇ ਲਗਾਤਾਰ ਰੋਜ਼ ਇਹ ਅ, ਬਾਜ਼ਾਰਾਂ ਦੇ ਵਿੱਚ, ਇਹ ਰੋਜ਼ ਦੁਕਾਨਦਾਰਾਂ ਦੇ ਉੱਪਰ ਆਪਣੀ ਦਹਿਸ਼ਤ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ। ਪੁਲਿਸ ਉਸ ਵੇਲੇ ਕਿੱਥੇ ਹੁੰਦੀ ਹੈ? ਕਦੋਂ ਇਹ ਪੁਲਿਸ ਗਸ਼ਤ ਕਰਦੀ ਹੈ? ਕਦੋਂ ਪੁਲਿਸ ਪੈਟਰੋਲਿੰਗ ਕਰਦੀ ਹੈ, ਚੈਕਿੰਗ ਕਰਦੀ ਹੈ? ਇਹ ਬਹੁਤ ਵੱਡੇ ਸਵਾਲ ਨੇ। ਲਗਾਤਾਰ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇਹ ਜਿਹੜੇ ਦੁਕਾਨਦਾਰਾਂ ਦੇ ਉੱਪਰ ਇਹ ਦਹਿਸ਼ਤ ਬਣਾਉਣ ਦੇ ਵਿੱਚ ਬਦਮਾਸ਼ ਜਿਹੜੇ ਕਾਮਯਾਬ ਹੋ ਰਹੇ ਨੇ, ਬਹੁਤ ਵੱਡੇ ਸਵਾਲ ਆ। ਸੋ ਇੱਥੇ ਹੁਣ ਜਿਹੜੇ ਲੋਕ ਪਹੁੰਚੇ ਹੋਏ ਨੇ ਏਰੀਆ ਦੇ ਵਿੱਚ, ਅ, ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਹੈ। ਜ਼ਰੂਰ ਇੱਥੇ ਪੁਲਿਸ ਪਾਰਟੀ ਪਹੁੰਚੀ ਸੀਗੀ, ਜਿਨ੍ਹਾਂ ਵੱਲੋਂ ਇੱਥੇ ਚੈਕਿੰਗ ਕੀਤੀ ਜਾ ਰਹੀ ਸੀਗੀ। ਮੌਕੇ ਦਾ ਜਿਹੜਾ ਵੇਰਵਾ ਸੀਗਾ ਉਹ ਇਕੱਠਾ ਕੀਤਾ ਜਾ ਰਿਹਾ ਹੈ, ਪੜਤਾਲ ਕੀਤੀ ਜਾ ਰਹੀ ਹੈ। ਹੁਣ ਜਿਹੜਾ ਦੁਕਾਨਦਾਰ ਦੇ ਕੋਲੋਂ ਜਾਣ ਲੈਂਦੇ ਆ ਇਸ ਮਾਮਲੇ ਦੇ ਉੱਪਰ ਕੀ ਕੁਝ ਸਾਰੀ ਜਾਣਕਾਰੀ ਹੈ।
ਮੇਰਾ ਨਾਮ ਬੀਰੂ ਰਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਆਜ਼ਾਦ ਨਗਰ ਦਾ ਹੀ ਰਹਿਣ ਵਾਲਾ ਹਾਂ।
ਕਿਹੜਾ ਆਪਣਾ ਕਾਰੋਬਾਰ ਕਰਦਾ, ਕਦੀ ਦੁਕਾਨ ਆ?
ਤੇ ਮੈਂ ਮੇਰਾ ਸੂਰਜ ਮੈਡੀਕਲ ਸਟੋਰ ਦੇ ਨਾਮ ਤੇ ਫਰਮ ਹੈਗੀ ਹੈ ਜੀ।
ਭਾਜੀ, ਕੀ ਮਾਮਲਾ ਹੋਇਆ ਤੁਹਾਡੀ ਦੁਕਾਨ ਤੇ ਹੁਣੇ?
ਹਮ। ਮਾਮਲਾ ਇਸ ਤਰ੍ਹਾਂ ਹੋਇਆ ਕਿ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਕਾਲ ਆਈ ਸੀ ਮੈਨੂੰ, ਪ੍ਰਭ ਨਾਮ ਦੱਸਿਆ ਸੀ ਕੋਈ, ਤੇ ਉਹ ਮੈਨੂੰ ਕਹਿੰਦਾ ਸੀ ਦਸ ਲੱਖ ਰੁਪਏ ਦਾ ਇੰਤਜ਼ਾਮ ਕਰੋ।
ਹੂੰ
ਮੈਂ ਉਸ ਕਾਲ ਨੂੰ ਯਾਨੀ ਕਿ ਇਗਨੋਰ ਕਰਤਾ, ਯਾਨੀ ਕਿ ਮੈਂ ਕਿਹਾ ਚਲੋ ਵੈਸੇ ਕੋਈ ਕਾਲ ਆ ਗਈ ਹੋਣੀ, ਕੋਈ ਗੱਲ ਨਹੀਂ।
ਹੂੰ
ਬਟ ਉਸਨੇ ਅੱਜ ਤਿੰਨ ਚਾਰ ਦਿਨ ਬਾਅਦ ਆ ਕੇ ਦੁਕਾਨ ਦੇ ਬਾਹਰ ਆਏ, ਤਿੰਨ ਜਣੇ ਆਏ ਆ, ਮੋਟਰਸਾਈਕਲ ਦੇ ਉੱਪਰ ਹੈਗੇ ਸੀ ਤੇ ਉਹਨਾਂ ਨੇ ਆਉਂਦਿਆਂ ਹੀ ਗੋਲੀ ਫਾਇਰਿੰਗ ਸ਼ੁਰੂ ਕਰਤੀ।
ਮੂੰਹ ਬੰਨੇ ਸੀ ਜਾਂ ਕਿਸ ਤਰ੍ਹਾਂ?
ਮੂੰਹ ਬੰਨੇ ਹੋਏ ਸੀ ਉਹਨਾਂ ਦੇ।
ਹੂੰ
ਤਿੰਨ ਪੰਜ ਫਾਇਰ ਕੀਤੇ, ਤਿੰਨ ਚੱਲੇ ਆ, ਦੋ ਮਿਸ ਹੋ ਗਏ ਆ।
ਹੂੰ ਪੁਲਿਸ ਨੂੰ ਜਾਣਕਾਰੀ ਦਿੱਤੀ ਤੁਸੀਂ ਇਸ ਬਾਰੇ?
ਪੁਲਿਸ ਨੂੰ ਜਾਣਕਾਰੀ ਦਿੱਤੀ ਹੈ, ਹੁਣ ਇਸ ਵੇਲੇ ਆਈ ਹੈ ਪੁਲਿਸ, ਵੇਖੋ ਕੀ ਕਰਦੀ।
ਹੂੰ ਕੋਈ ਜਾਨ ਕਿਸੇ ਦਾ ਜਾਨੀ ਨੁਕਸਾਨ ਹੋਇਆ ਹੋਵੇ?
ਨਹੀਂ, ਕਿਸੇ ਦਾ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ।
ਹੂੰ
ਉਹਨਾਂ ਨੇ ਬਾਹਰੋਂ ਫਾਇਰਿੰਗ ਕੀਤੀ ਤੇ ਸਰ ਉਹਨਾਂ ਨੇ ਤਿੰਨ ਗੋਲੀਆਂ ਚਲਾਈਆਂ, ਪੰਜ ਚਲਾਈਆਂ ਸੀ, ਦੋ ਮਿਸ ਹੋਈਆਂ, ਤਿੰਨ ਚੱਲੀਆਂ ਸੀ।
ਕਿੰਨੀਆਂ ਕੁ ਗੋਲੀਆਂ ਚਲਾਤੀਆਂ ਉਹਨਾਂ ਨੇ? ਤਿੰਨ ਲੱਗੀਆਂ ਨੇ।
ਹਾਂਜੀ, ਤਿੰਨ ਲੱਗੀਆਂ।
ਲੇਕਿਨ ਕਿੱਦਾਂ ਦੇਖਦੇ ਹੋ, ਇੱਧਰ ਵੀ ਨਾਕਾ, ਉੱਧਰ ਵੀ ਨਾਕਾ, ਮੇਨ ਜਿਹੜਾ ਸ਼ਹਿਰ ਦੇ ਵਿੱਚ ਐਂਟਰੈਂਸ ਦਾ, ਤਾਂ ਵੀ ਇਸ ਤਰੀਕੇ ਦੇ ਹਾਲਾਤ, ਲਗਾਤਾਰ ਗੋਲੀਆਂ ਚੱਲ ਰਹੀਆਂ।
ਦੇਖੋ, ਹਾਲਾਤ ਦੇ ਉੱਪਰ ਕੀ ਕਹਿ ਸਕਦੇ ਆ, ਕੋਈ ਸੁਧਾਰ ਨਹੀਂ ਆ ਰਿਹਾ। ਸਾਰੇ ਬੰਨੇ ਨਾਕੇ ਆ, ਇਹ ਡਰਦੇ ਨਹੀਂ ਆ ਤੇ ਕੀ ਕਰ ਸਕਦੇ ਹਾਂ।
ਹੁਣ ਕਿੱਦਾਂ ਕਰ
ਪਰ ਇੱਕ ਦੁਕਾਨਦਾਰ ਆਦਮੀ ਅ, ਸਾਰੀ ਦਿਹਾੜੀ 'ਚ ਕੁਝ ਇਕੱਠਾ ਕਰਕੇ ਇਹਨਾਂ ਦੀ ਮੰਗਾਂ ਇਹ ਕਿਸ ਤਰ੍ਹਾਂ ਪੂਰੀਆਂ ਕਰ ਦੇਣਗੇ, ਕਿੱਥੋਂ ਇਹ ਦੇ ਦੇਣਗੇ ਦੱਸੋ?
ਹੂੰ
ਆਪਣੇ ਬੱਚਿਆਂ ਦਾ ਆਪਣਾ ਪੇਟ ਕੱਟ ਕੱਟ ਕੇ ਕਿਸ ਤਰ੍ਹਾਂ ਇਕੱਠੇ ਕਰ ਦੇਣਗੇ?
ਹੂੰ, ਕੀ ਮੰਗ ਕਰਦੇ ਹੋ ਹੁਣ ਪੁਲਿਸ ਤੋਂ?
ਅਸੀਂ ਤਾਂ ਮੰਗ ਇਹੋ ਕਰਦੇ ਹਾਂ ਜੀ, ਇਸ ਤਰ੍ਹਾਂ ਦੀ ਫਿਰੌਤੀ ਵਗੈਰਾ ਬੰਦ ਹੋਈ ਜਾਵੇ ਤੇ ਸਾਨੂੰ ਸੇਫਟੀ ਦਿੱਤੀ ਜਾਵੇ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹੂੰ ਲੱਗਦਾ ਦੁਕਾਨਦਾਰ ਨੂੰ ਹੁਣ ਅ, ਲੋੜ ਹੈ ਸਿਕਿਉਰਿਟੀ।
ਬਿਲਕੁਲ ਜੀ ਬਿਲਕੁਲ, ਦੁਕਾਨਦਾਰਾਂ ਨੂੰ ਪੂਰੀ ਪੂਰੀ ਲੋੜ ਹੈਗੀ ਸਿਕਿਉਰਿਟੀ ਦੀ, ਬਿਲਕੁਲ।
ਹੂੰ ਸਰ, ਕੀ ਨਾਂ ਜੀ ਤੁਹਾਡਾ?
ਏਐਸਆਈ ਬਲਦੇਵ ਸਿੰਘ, ਥਾਣਾ ਸਿਟੀ ਤਰਨਤਾਰਨ ਤੋਂ।
ਹਾਂਜੀ ਸਰ, ਕੀ ਮਾਮਲਾ ਹੋਇਆ ਜੀ ਜਿਹੜਾ ਫਾਇਰਿੰਗ ਹੋਈ ਹੈ?
ਇਹ ਆਪਣੇ ਕੋ ਵੀਰੂ ਰਾਮ ਪੁੱਤਰ ਸੂਰਜ ਭਾਨ ਵਾਸੀ ਸਰਹਾਲੀ ਰੋਡ ਤਰਨਤਾਰਨ ਦੇ ਰਹਿਣ ਵਾਲੇ, ਇਹਨਾਂ ਦਾ ਇੱਕ ਸੂਰਜ ਮੈਡੀਕਲ ਸਟੋਰ ਤਰਨਤਾਰਨ ਹੈ।
ਜੀ।
ਉੱਥੇ ਹੁਣ ਆਣ ਕੇ ਸਾਢੇ ਕੁ ਸੱਤ ਵਜੇ ਦੇ ਕਰੀਬ ਸ- ਕੋਈ ਤਿੰਨ ਅਣਪਛਾਤੇ ਨੌਜਵਾਨ ਆਏ ਨੇ ਮੋਟਰਸਾਈਕਲ ਤੇ, ਜਿਹੜੇ ਆ ਗੋਲੀਆਂ ਚਲਾ ਕੇ ਤੇ ਦੌੜ ਗਏ ਨੇ।
ਜੀ। ਹੂੰ ਸਰ, ਕਿਹਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਜੀ?
ਇਹ ਫੇਰ ਅਣਪਛਾਤੇ ਨੌਜਵਾਨ ਲਿਖਾਏ ਆ, ਕੋਈ ਇਹਨਾਂ ਬਾਈ ਨੇਮ ਨਾਂ ਨਹੀਂ ਦਿੱਤਾ।
ਹੂੰ
ਫਿਰ ਵੀ ਅਸੀਂ ਸੀਸੀਟੀਵੀ ਕੈਮਰੇ ਵੇਖ ਕੇ ਦੋਸ਼ੀਆਂ ਦੀ ਪਛਾਣ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਕਾਲ ਆਈ ਸੀ ਪਹਿਲਾਂ ਇਹਨਾਂ ਨੂੰ ਜਾਂ ਕਿਸ ਤਰ੍ਹਾਂ?
ਨਹੀਂ, ਕਾਲ ਬਾਰੇ ਕੋਈ ਜਾਣਕਾਰੀ ਨਹੀਂ, ਇਹਦੇ ਬਿਆਨ ਲਿਖਾ ਰਹੇ ਨੇ, ਜੋ ਵੀ ਹੋਇਆ ਸੱਚ ਕੀ।
ਸਰ, ਜਿਹੜੀ ਬਣਦੀ ਕਾਰਵਾਈ ਅ, ਕੀਤੀ ਜਾਏਗੀ ਜੀ।
ਹਾਂਜੀ, ਕਰ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਬਿਲਕੁਲ ਤੁਸੀਂ ਦੇਖਿਆ ਕਿ ਇਸ ਤਰੀਕੇ ਨਾਲ ਦੁਕਾਨਦਾਰ ਦਾ ਵੀ ਕਹਿਣਾ ਹੈ ਕਿ ਇਹ ਅ, ਪਹਿਲਾਂ ਮੈਨੂੰ ਕਾਲ ਆਉਂਦੀ ਹੈ, ਮੇਰੇ ਤੋਂ ਦਸ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਪ੍ਰਭ ਨਾਮ ਦੱਸਿਆ ਜਾਂਦਾ ਹੈ। ਹੁਣ ਇਹ ਤੇ ਪੁਲਿਸ ਦੱਸੇਗੀ ਕਿ ਇਹ ਪ੍ਰਭ ਕੌਣ ਸੀਗਾ, ਕਿਉਂਕਿ ਪਹਿਲਾਂ ਵੀ ਪ੍ਰਭ ਦਾਸੂਵਾਲ ਨਾਮ ਦੇ ਇੱਕ ਗੈਂਗਸਟਰ ਦੇ ਉੱਪਰ ਬਹੁਤ ਸਾਰੇ ਇਸ ਤਰੀਕੇ ਦੀਆਂ ਕਾਰਵਾਈਆਂ ਦਰਜ ਹੋ ਚੁੱਕੀਆਂ ਨੇ ਰੰਗਦਾਰੀ ਦੇ ਮਾਮਲੇ ਨੂੰ ਲੈ ਕੇ। ਲੇਕਿਨ ਪੁਲਿਸ ਵੱਲੋਂ ਜਲਦੀ ਇਸ ਦੀ ਜਾਂਚ ਕਰਕੇ ਸਾਫ਼ ਕੀਤਾ ਜਾਏਗਾ ਕਿ ਇਹ ਮੰਗ ਜਿਹੜੀ ਹੈ ਪ੍ਰਭ ਦਾਸੂਵਾਲ ਵੱਲੋਂ ਕੀਤੀ ਗਈ ਹੈ ਜਾਂ ਹੋਰ ਕੋਈ ਪ੍ਰਭ ਸੀਗਾ। ਸੋ ਬਿਲਕੁਲ ਕਿਤੇ ਨਾ ਕਿਤੇ ਦਸ ਲੱਖ ਰੁਪਏ ਦੀ ਮੰਗ ਹੋਈ ਹੈ ਤੇ ਦੁਕਾਨਦਾਰ ਨੂੰ ਇਹ ਕਿਹਾ ਗਿਆ ਕਿ ਹਜੇ ਟ੍ਰੇਲਰ ਦਿਖਾਇਆ ਗਿਆ, ਫਿਲਮ ਤੇ ਹਜੇ ਬਾਕੀ ਹੈ। ਲੇਕਿਨ ਇਕੱਲੇ ਇੱਕ ਟ੍ਰੇਲਰ ਹਜੇ ਤਰਨਤਾਰਨ ਦੇ ਲੋਕਾਂ ਨੇ ਦੇਖਣੇ ਨੇ। ਇਹ ਮਾਝੇ ਦੇ ਜਿਹੜੇ ਅ, ਹੋਰ ਦੁਕਾਨਦਾਰ ਨੇ, ਜਿਹੜੇ ਵਪਾਰੀ ਨੇ, ਇੱਥੇ ਲਗਾਤਾਰ ਇਸ ਤਰੀਕੇ ਦੇ ਮਾਮਲੇ ਹੋ ਰਹੇ ਹੈ। ਇਹ ਕਦੋਂ ਤੱਕ ਇਸ ਤਰੀਕੇ ਦੀਆਂ ਵਾਰਦਾਤਾਂ ਹੁੰਦੀਆਂ ਰਹਿਣਗੀਆਂ, ਇਹ ਜ਼ਰੂਰ ਵੇਖਣ ਵਾਲਾ ਵਿਸ਼ਾ ਕਿ ਪੁਲਿਸ ਇਸ ਤੇ ਕੀ ਜਾਂਚ ਕਰਦੀ ਹੈ, ਕੀ ਕਾਰਵਾਈ ਕਰਦੀ ਹੈ। ਤੁਸੀਂ ਜੁੜੇ ਰਹੋ the city headlines ਨਾਲ। ਮੈਂ ਦਾਨਿਸ਼ ਗੁਪਤਾ, ਤਰਨਤਾਰਨ।